ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦਾ ਜਿਹੜਾ ਵੀਡੀਓ ਦਾ ਟੌਪਿਕ ਹੈਗਾ ਵਾ ਘੱਟ ਬੋਲਣ ਦੇ ਨੁਕਸਾਨ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਘੱਟ ਬੋਲਣ ਦੇ ਨੁਕਸਾਨ। ਇਸ ਦੁਨੀਆ ਵਿੱਚ ਹਰ ਤਰ੍ਹਾਂ ਦੇ ਇਨਸਾਨ ਹਨ, ਕੁਝ ਜ਼ਿਆਦਾ ਬੋਲਦੇ ਹਨ ਤੇ ਕੁਝ ਘੱਟ ਬੋਲਦੇ ਹਨ। ਇਹ ਹਰ ਇੱਕ ਦੀ ਆਪਣੀ ਆਪਣੀ ਆਦਤ ਤੇ ਸੁਭਾਅ ਹੁੰਦਾ ਹੈ। ਘੱਟ ਬੋਲਣ ਦੇ ਬਹੁਤ ਫਾਇਦੇ ਹਨ, ਪਰ ਇਸ ਦੇ ਕੁਝ ਨੁਕਸਾਨ ਵੀ ਹਨ। ਜ਼ਰੂਰੀ ਕੰਮ ਦੇ ਸਮੇਂ ਜਾਂ ਮਹੱਤਵਪੂਰਨ ਗੱਲ ਦੇ ਸਮੇਂ ਚੁੱਪ ਰਹਿਣਾ ਇੱਕ ਮੂਰਖਤਾ ਹੈ। ਬਹੁਤ ਸਾਰੇ ਲੋਕ ਘੱਟ ਬੋਲਣ ਵਾਲਿਆਂ ਨੂੰ ਪਸੰਦ ਨਹੀਂ ਕਰਦੇ, ਇਸ ਲਈ ਉਹਨਾਂ ਦੇ ਦੋਸਤ ਮਿੱਤਰ ਵੀ ਘੱਟ ਹੁੰਦੇ ਹਨ, ਜਿਸ ਨਾਲ ਘੱਟ ਬੋਲਣ ਵਾਲੇ ਲੋਕ ਕਈ ਵਾਰ ਇਕੱਲੇ ਰਹਿ ਜਾਂਦੇ ਹਨ। ਘੱਟ ਬੋਲਣ ਵਾਲੇ ਲੋਕਾਂ ਨੂੰ ਘਮੰਡੀ ਸਮਝਿਆ ਜਾਂਦਾ ਹੈ। ਘੱਟ ਬੋਲਣ ਵਾਲੇ ਲੋਕਾਂ ਨੂੰ ਕਦੇ-ਕਦੇ ਅਣਸੁਣਿਆ ਕਰ ਦਿੱਤਾ ਜਾਂਦਾ ਹੈ। ਉਹਨਾਂ ਦੀ ਗੱਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ ਜਾਂਦੀ। ਘੱਟ ਬੋਲਣ ਵਾਲਾ ਇਨਸਾਨ ਹਰ ਗੱਲ ਨੂੰ ਕਹਿਣ ਵਿੱਚ ਸੰਕੋਚ ਕਰਦਾ ਹੈ, ਜਿਸ ਕਰਕੇ ਉਸਨੂੰ ਕਈ ਵਾਰ ਅਪਮਾਨ ਸਹਿਣਾ ਪੈਂਦਾ ਹੈ। ਘੱਟ ਬੋਲਣ ਵਾਲੇ ਲੋਕ ਆਪਣੇ ਹੱਕਾਂ ਤੇ ਅਧਿਕਾਰਾਂ ਲਈ ਨਹੀਂ ਬੋਲ ਪਾਉਂਦੇ, ਜਿਸ ਕਰਕੇ ਉਹ ਹਰ ਕਦਮ ਤੇ ਧੋਖਾ ਤੇ ਨੁਕਸਾਨ ਝੱਲਦੇ ਹਨ। ਅਜਿਹੇ ਲੋਕ ਆਪਣੀ ਗੱਲ ਖੁੱਲ੍ਹ ਕੇ ਕਿਸੇ ਦੇ ਸਾਹਮਣੇ ਨਹੀਂ ਰੱਖ ਸਕਦੇ, ਜਿਸ ਕਰਕੇ ਜ਼ਿਆਦਾ ਬੋਲਣ ਵਾਲੇ ਲੋਕ ਅਜਿਹੇ ਇਨਸਾਨ ਤੇ ਹਾਵੀ ਹੋ ਜਾਂਦੇ ਹਨ। ਕਈ ਵਾਰ ਸਮਾਜ ਦੇ ਲੋਕ ਘੱਟ ਬੋਲਣ ਵਾਲਿਆਂ ਤੋਂ ਉਮੀਦ ਕਰਦੇ ਹਨ ਕਿ ਉਹ ਵੀ ਕੁਝ ਬੋਲਣ, ਪਰ ਅਜਿਹੇ ਲੋਕ ਬੋਲ ਨਹੀਂ ਪਾਉਂਦੇ, ਜਿਸ ਕਰਕੇ ਸਮਾਜਿਕ ਸਤਰ ਤੇ ਅਪਮਾਨ ਸਹਿਣਾ ਪੈਂਦਾ ਹੈ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ ਇਨਸਾਨ ਨੂੰ ਆਪਣੇ ਅਧਿਕਾਰਾਂ ਲਈ ਬੋਲਣਾ ਚਾਹੀਦਾ ਹੈ। ਇੰਨਾ ਕੁ ਜ਼ਰੂਰ ਬੋਲਣਾ ਚਾਹੀਦਾ ਹੈ ਕਿ ਅਸੀਂ ਆਪਣੀ ਗੱਲ ਖੁੱਲ੍ਹ ਕੇ ਸਭ ਦੇ ਸਾਹਮਣੇ ਰੱਖ ਸਕੀਏ, ਤਾਂ ਜੋ ਅਪਮਾਨ ਨਾ ਸਹਿਣਾ ਪਵੇ। ਤਾਂ ਇਹ ਸੀਗੀ ਵੀਡੀਓ ਜਿਹੜੀ ਘੱਟ ਬੋਲਣ ਦੇ ਨੁਕਸਾਨ ਤੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।